ਦੇ ਮਾਤਾ ਪਿਤਾ ਜੋ ਨੇ ਉਹ ਨਾਲ ਨੇ। ਸਿੱਧੂ ਮੂਸੇਵਾਲਾ ਦੀ ਯਾਦ ਦੇ ਵਿੱਚ ਇਹ ਮਾਰਚ ਨਿਕਲ ਰਿਹਾ ਹੈ ਔਰ ਦੇਖੋਗੇ ਤੁਸੀਂ ਤਸਵੀਰ ਦੇ ਅੰਦਰ ਵੀ ਟੁਪਾਕ ਦੀ ਤਸਵੀਰ ਹੈ ਇੱਕ ਬੰਨੇ, ਔਰ ਇਹ ਤਸਵੀਰ ਜਿਹੜੀ ਆ ਇਹ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਜੋ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰ ਜਿਹੜੀ ਆ ਇਹ ਦੇਖ ਸਕਦੇ ਹੋ ਤੁਸੀਂ, ਸਿੱਧੂ ਮੂਸੇਵਾਲਾ ਨੂੰ ਇਨਸਾਫ ਦਿਵਾਉਣ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਇਸ ਬੰਨੇ ਦੀ ਜਿਹੜੀ ਤਸਵੀਰ ਹੈ ਦੇਖੋਗੇ ਤੁਸੀਂ, ਔਰ ਪਿੱਛੇ ਵੀ ਮੀਡੀਆ ਦਾ ਟਰੱਕ ਹੈ ਜਿਹੜਾ, ਔਰ ਅੱਗੇ ਅੱਗੇ ਲੋਕ ਚੱਲ ਰਹੇ ਨੇ, ਔਰ ਇਸ ਦੇ ਨਾਲ ਹੀ ਪਿੱਛੇ ਵੀ ਦੇਖੋਗੇ ਤੁਸੀਂ ਤਾਂ ਹਜ਼ਾਰਾਂ ਦਾ ਇਕੱਠ ਹੈ। ਔਰ ਇਸ ਪਿੰਡ ਦੇ ਲੋਕ ਵੀ ਜਿਹੜੇ ਆ ਉਹ ਜਵਾਹਰਕੇ ਰੋਡ ਜਾਂਦੀ ਹੈ ਇਹ, ਜਵਾਹਰਕੇ ਨੂੰ ਰੋਡ ਜਾਂਦੀ ਹੈ ਇਹ। ਔਰ ਔਰ ਇਸ ਘਰ ਦੇ ਉੱਪਰੋਂ ਜਿਹੜੀ ਤਸਵੀਰ ਇਸ ਤੁਹਾਨੂੰ ਦਿਖਾ ਰਹੇ ਹਾਂ, ਤਾਂ ਉਹ ਤਸਵੀਰ ਜਿਹੜੀ ਹੈ ਸਾਫ਼ ਤੌਰ ਤੇ ਇਹ ਦਰਸਾਉਂਦੀ ਹੈ ਕਿ ਹਜ਼ਾਰਾਂ ਲੋਕ ਜੋ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਸੀ। ਅੱਗੇ ਵੀ ਦੇਖੋਗੇ ਇੱਕ ਬਾਈ ਜਿਹੜਾ ਸਿੱਧੂ ਮੂਸੇਵਾਲਾ ਦੀ ਟੀ-ਸ਼ਰਟ ਪਾ ਕੇ ਬੈਠਾ ਔਰ ਇਹ ਵੀ ਲਗਾਤਾਰ ਥਾਪੀਆਂ ਮਾਰਦਾ ਨਜ਼ਰ ਆ ਰਿਹਾ ਸੀ। ਕਹਿੰਦਾ ਗਿਣਤੀ ਦੇ ਦਿਨ ਹੀ ਜਿਉਂਦੇ ਜੱਗ ਤੇ, ਅੰਤ ਨੂੰ ਤਰੱਕੀ ਜਿਹਦੀ ਵੈਰੀ ਬਣਦੀ। ਤਾਂ ਇਹ ਗੱਲ ਸੱਚ ਹੋ ਨਿਬੜੀ ਸਿੱਧੂ ਮੂਸੇਵਾਲਾ ਨੂੰ ਲੈ ਕੇ ਤਾਂ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਮਸ਼ਹੂਰ, ਇੱਕ ਨਾਮੀ ਆਰਟਿਸਟ ਸੀ, ਇੱਕ ਨਾਮੀ ਸਿੰਗਰ ਸੀ, ਜਿਸ ਨੇ ਮੱਲਾਂ ਮਾਰੀਆਂ ਔਰ ਵਿਦੇਸ਼ਾਂ ਤੱਕ ਤੱਕ ਜਿਹੜੀ ਹੈ ਉਸ ਦੀ ਪੈਂਦੀ ਹੈ। ਤਾਂ ਇਹ ਜਿਹੜੇ ਆ ਸਿੱਧੂ ਮੂਸੇਵਾਲਾ ਨੂੰ ਚਾਹਣ ਵਾਲੇ ਨੇ, ਸਿੱਧੂ ਦੀ ਯਾਦ ਦੇ ਵਿੱਚ ਜਿਹੜੇ ਲੋਕ ਇਹ ਪਹੁੰਚੇ ਆ, ਕਹਿੰਦੇ ਕਿ ਗੋਲੀ ਮਾਰੀ ਜਾਵੇ, ਇਸ ਤਰ੍ਹਾਂ ਦੀ ਮੰਗ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਔਰ ਇਸ ਤਰ੍ਹਾਂ ਦੀ ਆਵਾਜ਼ ਜਿਹੜੀ ਹੈ ਇਹ ਲੋਕ ਕਹਿ ਰਹੇ ਨੇ ਸਾਫ਼ ਤੌਰ ਤੇ। ਇਹ ਲੋਕ ਕਹਿੰਦੇ ਆ ਕਿ ਸਖਤ ਤੋਂ ਸਖਤ ਜਿਹੜੀ ਹੈ ਉਹ ਸਜ਼ਾ ਹੋਣੀ ਚਾਹੀਦੀ ਹੈ ਕਾਤਲਾਂ ਨੂੰ, ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿਹੜੇ ਕਾਤਲਾਂ ਨੇ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਹੈ। ਤਾਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੀਪ ਸਿੱਧੂ ਦੀ ਤਸਵੀਰ ਵੀ ਬੋਰਡ ਦੇ ਉੱਪਰ ਹੈ ਔਰ ਇਸ ਦੇ ਨਾਲ ਹੀ ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲਾ ਔਰ ਨਾਲ ਹੀ ਸੰਦੀਪ ਨੰਗਲ ਅੰਬੀਆਂ ਦੀ ਤਸਵੀਰ ਹੈ। ਤਾਂ ਸਾਨੂੰ ਸਿਰਫ ਸਿੱਧੂ ਦੀ ਮੌਤ ਦਾ ਇਨਸਾਫ ਦਿਓ, ਇਸ ਤਰ੍ਹਾਂ ਦੇ ਹੋਰਡਿੰਗ ਜਿਹੜੇ ਆ, ਇਸ ਤਰ੍ਹਾਂ ਦੇ ਬੋਰਡ ਲੈ ਕੇ ਲੋਕ ਪਹੁੰਚੇ ਹੋਏ ਆ ਦੂਰ ਤੱਕ। ਮੈਂ ਬਲਜਿੰਦਰ ਨੂੰ ਕਹੂੰਗਾ ਇੱਕ ਵਾਰ ਆ ਟਰੈਕਟਰ ਆ ਰਿਹਾ, ਇਹ ਟਰੈਕਟਰ ਦਿਖਾ ਦਿਓ ਬਲਜਿੰਦਰ। ਇਸ ਦੇ ਵਿੱਚ ਸਿੱਧੂ ਮੂਸੇਵਾਲਾ ਹੋਣਾ ਦੇ ਪਿਤਾ ਜੀ ਔਰ ਸਿੱਧੂ ਮੂਸੇਵਾਲਾ ਹੋਣਾ ਦੇ ਮਾਤਾ ਜੀ ਨੇ। ਮੈਂ ਜ਼ਰੂਰ ਚਾਹੂੰਗਾ ਕਿ ਇੱਕ ਵਾਰ ਤਸਵੀਰ ਉਹਨਾਂ ਦੀ ਦਿਖਾਈ ਜਾਵੇ। ਸਿੱਧੂ ਦੇ ਮਾਤਾ ਪਿਤਾ ਜੋ ਨੇ ਇਸ ਟਰੈਕਟਰ ਟਰਾਲੀ ਦੇ ਉੱਪਰ ਸਵਾਰ ਨੇ ਔਰ ਇਨਸਾਫ ਦੀ ਮੰਗ ਉਹਨਾਂ ਦੇ ਵੱਲੋਂ ਲਗਾਤਾਰ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਜੋ ਨੇ, ਦੇਖ ਸਕਦੇ ਹੋ ਤੁਸੀਂ ਤਸਵੀਰ ਉਹਨਾਂ ਦੀ, ਹੱਥ ਜੋੜ ਕੇ ਸਭ ਦਾ ਧੰਨਵਾਦ।